ਲੋ ਵੀ ਚੋਬਰੋ, ਅੱਜ ਤੁਹਾਨੂੰ ਵਿਖਾਉਣਾ ਮੈਂ ਇੱਕ ਮੇਹਨਤੀ ਬਜ਼ੁਰਗ। ਆਪਾਂ ਕਹਿ ਦਿੰਦੇ ਨਾ ਵੀ ਠੰਡ ਬੜੀ ਆ, ਠੀਕ ਹੈ ਕਿ ਨਹੀਂ? ਚੰਗੇ ਭਲੇ ਹੁੰਨੇ ਆ, ਗੋਡੇ ਆਪਣੇ ਬਿਲਕੁਲ ਨੌ ਬਰਨੌ ਹੁੰਦੇ ਆ, ਸਿਹਤ ਚੰਗੀ ਹੁੰਦੀ, ਚੰਗੀਆਂ ਰੋਟੀਆਂ ਦਸ ਸੁਬਾਹ ਪਾੜਦੇ, ਦਸ ਸ਼ਾਮ ਨੂੰ ਪਾੜਦੇ ਆ, ਤੇ ਸੁਬਾਹ ਆਪਣੇ ਤੋਂ ਫਿਰ ਵੀ ਉੱਠਿਆ ਨਹੀਂ ਜਾਂਦਾ ਤੇ ਆਪਾਂ ਕਹਿ ਦਿੰਦੇ ਯਾਰ ਕੀ ਕਰੀਏ, ਠੰਡ ਬੜੀ ਆ, ਸਾਡੇ ਤੋਂ ਤਾਂ ਨਹੀਂ ਕੰਮ ਹੁੰਦਾ। ਕਈ ਕਹਿ ਦਿੰਦੇ ਯਾਰ ਕੀ ਕਰੀਏ, ਸਿਹਤ ਚੰਗੀ ਭਲੀ ਹੋਊਗੀ ਫਿਰ ਵੀ ਆਖਣਗੇ ਯਾਰ ਕੰਮ ਹੀ ਹੈ ਨਹੀਂਗਾ, ਅਸੀਂ ਤਾਂ ਯਾਰ ਬੇਰੁਜ਼ਗਾਰ ਤੁਰੇ ਫਿਰਦੇ ਆ, ਕੀ ਕੰਮ ਕਰੀਏ ਯਾਰ। ਅੱਜ ਮੈਂ ਤੁਹਾਨੂੰ ਇੱਕ ਮੇਹਨਤੀ ਬਜ਼ੁਰਗ ਬਾਰੇ ਦੱਸਦਾ। ਪਹਿਲਾਂ ਤਾਂ ਗੋਡਿਆਂ ਤੋਂ ਨਹੀਂ ਤੁਰਿਆ ਜਾਂਦਾ, ਫਿਰ ਉਹਨਾਂ ਨੇ ਗੋਡਾ ਪਵਾ ਲਿਆ ਤੇ ਉਸ ਤੋਂ ਬਾਅਦ ਵੀ ਉਹ ਘਰ ਦੇ ਲੜਦੇ ਰਹਿੰਦੇ ਆ ਵੀ ਤੂੰ ਘਰੇ ਟਿਕ ਕੇ ਬਹਿ ਜਾ, ਘਰੇ ਟਿਕ ਕੇ ਬਹਿ ਜਾ, ਘਰੇ ਟਿਕ ਕੇ ਬਹਿ ਜਾ, ਪਰ ਨਹੀਂ। ਉਹ ਦੇਖ ਲਓ ਜੀ, ਮੱਝਾਂ ਸੰਭਾਲਦਾ ਘੱਟੋ ਘੱਟ ਵੀ ਦਸ ਬਾਰਾਂ ਮੱਝਾਂ ਨੇ ਇਹਦੇ ਕੋਲ। ਤੇ ਅੱਜ ਤੁਹਾਨੂੰ ਉਹਦੇ ਨਾਲ ਮੁਲਾਕਾਤ ਕਰਾਉਣੀ। ਕੀ ਹਾਲ ਈ? ਕਿਵੇਂ ਪੱਠੇ ਅੱਜ ਇਕੱਲਾ ਹੀ ਆਇਆ?
ਅੱਗੇ ਕੌਣ ਆਉਣਾ ਹੁੰਦਾ, ਇਕੱਲੇ ਹੀ ਅੱਗੇ ਵੱਢੀ ਦੇ।
ਇਕੱਲਾ ਹੀ ਲੈ ਕੇ ਜਾਣਾ? ਲੋ ਵੀ ਸੱਜਣੋ, ਆ ਬਾਬੇ ਦਾ ਬਲਦ ਆ ਤੇ ਆ ਬਾਬਾ ਜੀ ਨੇ ਵੱਡੇ ਪੱਠੇ ਇਕੱਲੇ ਨੇ। ਤੇ ਕਿੰਨੇ ਚਿਰ ਚ ਲੈ ਜਾਣਾ ਵੱਢ ਕੇ ਫਿਰ?
ਘੰਟੇ ਚ।
ਇੱਕ ਘੰਟੇ ਚ
ਹਾਂ,
ਹੌਲੀ ਹੌਲੀ ਲੱਗਾ ਰਹਿਣਾ। ਕਿੰਨੀਆਂ ਪੰਡਾਂ ਵੱਢਦਾ ਫਿਰ?
ਤਿੰਨ ਚਾਰ ਤਿੰਨ ਚਾਰ
ਤਿੰਨ ਚਾਰ। ਤੇ ਪਸ਼ੂ ਕਿੰਨੇ ਆਪਣੇ ਕੋਲੇ ਸਾਰੇ?
ਅੱਠ।
ਅੱਠ ਪਸ਼ੂ ਐ। ਬਾਰਾਂ ਨਹੀਂ ਹੁੰਦੇ ਕਿ ਵਿੱਚੋਂ ਵੇਚ ਵੂਚ ਦਿੱਤੇ ਹੀ
ਵੇਚ ਤੇ
ਕਿ ਸੰਭਲਦੇ ਨਹੀਂਗੇ?
ਨਹੀਂ ਸੰਭਲਦੇ ਕਿਉਂ ਨੀ?
ਹਾਂ। ਤੇ ਬਾਬਾ ਕੁੱਤਾ ਫਿਰ ਤੇਰਾ ਪੂਰਾ ਨਿਗਾਹ ਰੱਖਦਾ ਨਾਲ ਤੇਰੇ?
ਕੁੱਤਾ ਬਾਹਰ ਕੁੱਤਾ ਆਂਦਾ ਨਾ,
ਹਾਂ,
ਕੁੱਤਾ ਗੱਡੀ ਦੇ ਉੱਤੇ ਬਹਿ ਜਾਂਦਾ।
ਅੱਛਾ
ਇਹਨੇ ਕੋਈ ਨਾ ਦਾਤਰੀ ਚੱਕਣ ਦੇਣੀ ਹੈ, ਨਾ ਬਲਦ ਨੂੰ ਹੱਥ ਲਾਉਣ ਦੇਣਾ।
ਅੱਛਾ।
ਕੋਈ ਬੇਗਾਨਾ ਬੰਦਾ ਨਹੀਂ ਇਹਦੇ ਕੋਲ ਆਉਣ ਦਿੰਦਾ।
ਹਾਂ, ਇੱਕ ਬਾਬਾ ਪਹਿਲਾਂ ਵੀ ਹੁੰਦਾ ਸੀ ਕੁੱਤਾ, ਉਹ ਵੀ ਬੜਾ ਸਿਆਣਾ ਸੀ ਹਨਾ, ਉਹ ਤੇਰਾ ਉਹ ਵੀ ਨਹੀਂ ਵਸਾਹ ਖਾਂਦਾ ਸੀ, ਉਹਨੂੰ ਕੀ ਗੱਲ ਬਣ ਗਈ ਸੀ ਬਾਬਾ?
ਉਹ ਕੁੱਤਿਆਂ ਨੇ ਮਾਰਤਾ ਸੀ।
ਅੱਛਾ, ਘਰੇ ਫਿਰ ਆਪ ਹੀ ਪਾਉਣਾ ਪੱਠੇ ਕਿ ਕੋਈ ਬੰਦਾ ਬੰਦਾ ਰੱਖਿਆ?
ਆਪ ਆਪ ਆਪ
ਅੱਛਾ, ਤਾਈ ਨਾਲ ਹੈਲਪ ਕਰਾ ਦਿੰਦੀ ਹੋਣੀ ਹੈ ਨਾ।
ਆ ਬਸ ਤੂੜੀ ਪਾ ਜਾਂਦੇ ਆ,
ਅੱਛਾ, ਤੂੜੀ। ਅੱਛਾ, ਮੁੰਡੇ ਤੂੜੀ ਸਿੱਟ ਜਾਂਦੇ ਆ।
ਤੂੜੀ ਪਾ ਜਾਂਦੇ ਆ, ਦਾਣਾ ਉੱਤੇ ਸੱਟ ਦੇਈਦਾ ਢੇਰੀ, ਅੱਧਾ ਗੱਟਾ ਕਰ ਦੇਈਦਾ ਢੇਰੀ।
ਅੱਛਾ, ਤੇ ਖਾਈ ਜਾਂਦੀਆਂ ਹੈ। ਇਨਕਮ ਵੀ ਹੈਗੀ ਪਸ਼ੂਆਂ 'ਚ। ਲੋਕ ਤਾਂ ਕਹਿੰਦੇ ਯਾਰ ਮੱਝਾਂ 'ਚ ਕੀ ਬਚਦਾ ਕੀ ਬਚਦਾ, ਕੋਈ ਪੈਸੇ ਬਚਦੇ ਚਾਰ ਪੈਸੇ ਕਿ ਨਹੀਂ?
ਪੈਸੇ ਵੀਹਾਂ ਦਿਨਾਂ ਦੇ ਬਚ ਜਾਂਦੇ ਆ, ਦਸਾਂ ਦਿਨਾਂ ਦੇ ਖਾ ਖਾ ਜਾਂਦੀਆਂ।
ਅੱਛਾ, ਵੀ ਅੱਠ ਦਸ ਪਸ਼ੂ ਆ ਤੇ ਮਹੀਨੇ 'ਚ ਜੇਕਰ ਤੁਸੀਂ ਮਹੀਨਾ ਦੁੱਧ ਪਾਉਣੇ ਆ ਤੇ ਵੀਹ ਦਿਨਾਂ ਦਾ ਦੁੱਧ ਯਾਨੀ ਕਿ ਖਰਚਾ ਆ ਜਾਂਦਾ ਦਸਾਂ ਦਿਨਾਂ ਦਾ, ਤੇ ਵੀਹ ਦਿਨ ਤੁਹਾਨੂੰ ਦੁੱਧ ਬਚ ਜਾਂਦੇ ਆ
ਦਸਾਂ ਦਿਨਾਂ ਦਾ ਲੱਸੀ ਪਾਣੀ
ਸਾਰਾ। ਹਾਂ, ਲੱਸੀ ਪਾਣੀ ਘਿਓ ਵਾਧੂ ਹੋ ਜਾਂਦਾ ਹੈ ਨਾ।
ਵਾਧੂ।
ਤਾਂ ਦੋਸਤੋ ਕਹਿੰਦੇ ਆ ਵੀ ਕੰਮ ਕਰਨ 'ਚ ਕੋਈ ਹਰਜ ਨਹੀਂ, ਪਸ਼ੂ ਰੱਖੇ ਨੇ। ਵੈਸੇ ਪਸ਼ੂਆਂ 'ਚ ਅੱਜ ਕੱਲ੍ਹ ਲੋਕ ਕਹਿ ਦਿੰਦੇ ਆ ਵੀ ਨਹੀਂ ਪ੍ਰੋਫਿਟ ਹੈਗਾ, ਜਿਹੜੇ ਕਿ ਆਮ ਛੋਟੇ ਜ਼ਿਮੀਂਦਾਰ ਮੈਂ ਕਈਆਂ ਤੋਂ ਸੁਣਿਆ ਉਹ ਹਿਸਾਬ ਕਿਤਾਬ ਲਾਉਂਦੇ ਰਹਿੰਦੇ ਆ ਵੀ ਇੰਨੇ ਠੇਕੇ ਪੈ ਗਏ, ਇਹ ਪੈ ਗਿਆ, ਉਹ ਪੈ ਗਿਆ, ਪਰ ਬਾਬਾ ਜੀ ਕਹਿੰਦੇ ਆ ਵੀ ਤੀਹ ਦਿਨਾਂ 'ਚੋਂ ਦਸ ਦਿਨਾਂ ਦਾ ਦੁੱਧ ਅਸੀਂ ਪਾ ਦਿੰਨੇ ਆ, ਦਸ ਦਸ ਦਿਨਾਂ ਦਾ ਦੁੱਧ ਖਰਚ 'ਚ ਜਾ ਵੜਦਾ ਤੇ ਵੀਹ ਦਿਨਾਂ ਦੇ ਦੁੱਧ ਦੇ ਸਾਨੂੰ ਪੈਸੇ ਬਚਤ ਆ।
ਤੇ ਡੇਲੀ ਚਾਰ ਤੋਂ ਪੰਜ ਪੰਡਾਂ ਆ ਬਜ਼ੁਰਗ ਵੱਢ ਕੇ ਲਿਜਾਂਦਾ। ਉਸ ਤੋਂ ਬਾਅਦ ਘਰੇ ਅੱਠ ਦਸ ਪਸ਼ੂ ਨੇ, ਉਹ ਸੰਭਾਲਦਾ। ਤੇ ਆਹ ਦੇਖ ਲਓ ਤੁਸੀਂ, ਤੇ ਆਪਣੇ ਪੜ੍ਹੇ ਲਿਖੇ ਨੌਜਵਾਨ ਤੇ ਸਿਹਤ ਮੰਗੋ, ਸਿਹਤ ਪੱਖੋਂ ਵੀ ਐ ਪੂਰੇ ਤੰਦਰੁਸਤ, ਕਹਿ ਦੇਣਗੇ ਵੀ ਅਸੀਂ ਕਰੀਏ ਤਾਂ ਕੀ ਕਰੀਏ, ਠੀਕ ਹੈ ਕਿ ਨਹੀਂ? ਅੱਠ ਦਸ ਮੱਝਾਂ ਲਾ ਲਓ ਵੀ ਕੋਈ ਸੱਠ ਸੱਠ ਸੱਤਰ ਸੱਤਰ ਹਜ਼ਾਰ ਦੀ ਮੱਝ ਹੋਈ ਤੇ ਕੋਈ ਪੰਜ ਸੱਤ ਅੱਠ ਲੱਖ ਦੀ ਪ੍ਰਾਪਰਟੀ ਵੀ ਮੰਨ ਕੇ ਚੱਲੋ ਕੋਲੇ ਆ। ਹੈਂ ਬਾਬਾ, ਸਾਲ ਬਾਅਦ ਕੋਈ ਇੱਕ ਅੱਧੀ ਮੱਝ ਵੇਚ ਦਿੰਦਾ ਕਿ ਨਹੀਂ?
ਦੋ।
ਅੱਛਾ, ਸਾਲ 'ਚ ਦੋ ਮੱਝਾਂ ਵੇਚ ਦਿੰਦਾ ਹੈ।
ਹਾਂ।
ਤੇ ਦੁੱਧ ਵੇਚ ਕੇ ਹੀ ਇਹਨਾਂ ਨੇ ਵੇਲਾ ਗੁਜ਼ਾਰਾ ਕੀਤਾ, ਬੱਚੇ ਵਿਆਹੇ ਨੇ ਤੇ ਜ਼ਮੀਨਾਂ ਬਣਾਈਆਂ ਨੇ, ਆਪਦੀ ਸਰਦਾਰੀ ਕਰੀ ਜਾਂਦੇ ਆ। ਬਾਕੀ ਦੋਸਤੋ, ਤੁਹਾਡਾ ਕੀ ਕਹਿਣਾ ਕਮੈਂਟਾਂ 'ਚ ਜ਼ਰੂਰ ਦੱਸਿਆ ਜੀ। ਵੀਡੀਓ ਚੰਗੀ ਲੱਗੀ ਬਜ਼ੁਰਗ ਵਾਸਤੇ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੀ। ਉਮਰ ਬਾਬਾ ਹੋਊਗੀ ਆਪਣੀ ਪੈਂਹਠ ਸੱਠ, ਸੱਠ ਪੈਂਹਠ ਸਾਲ, ਸੱਠ ਪੈਂਹਠ ਸਾਲ ਦੇ ਲਾਗੇ ਉਮਰ ਆ। ਤੇ ਬੱਚੇ ਤਾਂ ਕਹਿੰਦੇ ਆ ਵੀ ਕੋਈ ਨਹੀਂ ਬੰਦਾ ਰੱਖ ਦਿੰਨੇ ਆ ਤੈਨੂੰ, ਪਰ ਕਹਿੰਦਾ ਨਾ। ਇੱਕ ਕਹਿੰਦੇ ਨਾ ਸੰਤੁਸ਼ਟੀ ਜਿਹੜੀ ਬਜ਼ੁਰਗ ਬੰਦੇ ਨੂੰ, ਜਿੱਥੇ ਉਹਨੇ ਆਪ ਜਿਹੋ ਜਿਹਾ ਕੰਮ ਕਰ ਲੈਣਾ ਉਹੋ ਜਿਹਾ ਕੰਮ ਬੇਗਾਨਾ ਬੰਦਾ ਨਹੀਂ ਕਰਦਾ। ਕਿਉਂ ਬਾਬਾ, ਇਦਾਂ ਹੀ ਆ ਨਾ? ਜਿਹੜਾ ਆਪਾਂ ਕੰਮ ਕਰ ਲੈਣਾ ਉਹੋ ਜਿਹਾ ਬੰਦਾ ਬੇਗਾਨਾ ਬੰਦਾ ਨਹੀਂ ਕਰਦਾ। ਇਸ ਕਰਕੇ ਇਹ ਆਪ ਹੀ ਪੱਠੇ ਵੱਢ ਕੇ ਲਿਜਾਂਦੇ ਆ ਤੇ ਆਪ ਹੀ ਇਹ ਸਾਰਾ ਕੰਮ ਕਾਰ ਕਰਦੇ।